ਕਲਿਆਣ ਮਹੱਲਾ ਚੌਥਾ। ਰਾਮਾ ਰਾਮ ਰਾਮੋ ਪੂਜ ਕਰੀਜੈ।
ਰਾਮਾ ਪਦ ਤੇ ਵਿਸਰਾਮ ਲਾਉਣਾ ਹੈ। ਰਾਮਾ ਰਾਮ ਰਾਮੋ ਪੂਜ ਕਰੀਜੈ।
ਮਨ ਤਨ ਅਰਪ ਧਰੋ ਸਭ ਆਗੈ, ਰਸ ਗੁਰਮਤਿ ਗਿਆਨ ਦ੍ਰਿੜੀਜੈ। ਰਹਾਉ। ਬ੍ਰਹਮ ਨਾਮ ਗੁਣ ਸਾਖ ਸਰੋਵਰ, ਨਿਤ ਚੁਣ ਚੁਣ ਪੂਜ ਕਰੀਜੈ। ਆਤਮ ਦੇਵ ਦੇਵ ਹੈ ਆਤਮ, ਰਸ ਲਾਗੈ ਪੂਜ ਕਰੀਜੈ। ਵਿਵੇਕ ਬੁੱਧ ਸਭ ਜਗ ਮਹਿ ਨਿਰਮਲ, ਵਿਚਰ ਵਿਚਰ ਰਸ ਪੀਜੈ। ਗੁਰ ਪ੍ਰਸਾਦ ਪਦਾਰਥ ਪਾਇਆ, ਸਤਿਗੁਰ ਕੋ ਇਹੋ ਮਨ ਦੀਜੈ। ਨਿਰਮੋਲਕ ਆਤ ਹੀਰੋ ਨੀਕੋ, ਹੀਰਾ ਹੀਰ ਵਿਦੀਜੈ। ਮਨ ਮੋਤੀ ਸਾਲ ਹੈ ਗੁਰ ਸਬਦੀ।
ਮਨ ਮੋਤੀ ਸਾਲ ਹੈ, ਇੱਥੇ ਠਮਕ। ਗੁਰ ਸਬਦੀ, ਇੱਥੇ ਵਿਸਰਾਮ ਹੈ।
ਮਨ ਮੋਤੀ ਸਾਲ ਹੈ ਗੁਰ ਸਬਦੀ, ਜਿਤ ਹੀਰਾ ਪਰਖ ਲਈਜੈ। ਸੰਗਤ ਸੰਤ ਸੰਗ ਲਗ ਊਚੇ, ਜਿਉ ਪੀਪ ਪਲਾਸ ਖਾਇ ਲੀਜੈ। ਸਭ ਨਰ ਮਹਿ ਪ੍ਰਾਣੀ ਊਤਮ ਹੋਵੈ, RAM ਨਾਮੈ ਬਾਸ ਬਸੀਜੈ।
ਸਭ ਨਰ ਮਹਿ ਪ੍ਰਾਨੀ ਊਤਮ ਹੋਵੈ, ਇੱਥੇ ਵਿਸਰਾਮ। ਰਾਮ ਨਾਮੈ ਬਾਸ ਬਸੀਜੈ।
ਨਿਰਮਲ ਨਿਰਮਲ ਕਰਮ ਬਹੁ ਕੀਨੇ, ਨਿਤ ਸਾਖਾ ਹਰੀ ਜੜੀਜੈ। ਧਰਮ ਫੁੱਲ ਫਲ ਧਰਮ ਫੁੱਲ ਫਲ
ਧਰਮ ਫੁੱਲ ਫਲ ਗੁਰ ਗਿਆਨ ਦ੍ਰਿੜਾਇਆ।
ਧਰਮ ਫੁੱਲ
ਫੁੱਲ ਇੱਥੇ ਠਮਕ ਲਾ ਦਿਓ।
ਧਰਮ ਫੁੱਲ ਫਲ ਗੁਰ ਗਿਆਨ ਦ੍ਰਿੜਾਇਆ। ਬਹਿਕਾਰ ਬਾਸ ਜਗ ਦੀਜੈ। ਏਕ ਜੋਤ ਏਕੋ ਮਨ ਵਸਿਆ, ਸਭ ਬ੍ਰਹਮ ਦ੍ਰਿਸ਼ਟ ਇਕ ਕੀਜੈ। ਆਤਮ ਰਾਮ ਸਭ ਏਕਾ ਹੈ ਪਸਰੇ, ਸਭ ਚਰਨ ਤਲੇ ਸਿਰ ਦੀਜੈ। ਨਾਮ ਬਿਨਾ ਨਕਟੇ ਨਰ ਦੇਖੋ, ਨਿਤ ਘਸ ਘਸ ਨਾਕ ਵਢੀਜੈ।
ਤਿੰਨ ਨਿਤ ਨਹੀਂ, ਤਿੰਨ ਘਸ ਘਸ ਨਾਕ ਵਢੀਜੈ।
ਨਾਮ ਬਿਨਾ ਨਕਟੇ ਨਰ ਦੇਖੋ, ਤਿਨ ਘਸ ਘਸ ਨਾਕ ਵਢੀਜੈ। ਸਾਕਤ ਨਰ ਅਹੰਕਾਰੀ ਕਹੀਐ, ਬਿਨ ਨਾਵੈ ਧ੍ਰੇਗ ਜੀਵੀਜੈ। ਜਬ ਲਗ ਸਾਸ ਸਾਸ ਮਨ ਅੰਤਰ, ਤਤ ਬੇਗਲ ਸਰਨ ਪਰੀਜੈ।
ਤਤ ਬੇਗਲ ਤਤ ਬੇਗਲ ਸਰਨ ਪਰੀਜੈ।
ਨਾਨਕ ਕਿਰਪਾ ਕਿਰਪਾ ਕਰ ਧਾਰਹੁ, ਮੈਂ ਸਾਧੂ ਚਰਨ ਪਖੀਜੈ।
ਕਲਿਆਣ ਮਹੱਲਾ ਚੌਥਾ। ਰਾਮਾ ਮੈਂ ਸਾਧੂ ਚਰਨ ਧੁਵੀਜੈ।
ਮੈਂ ਸਾਧੂ ਨਹੀਂ ਕਹਿਣਾ, ਰਾਮਾ ਤੇ ਵਿਸਰਾਮ, ਮੈਂ ਸਾਧੂ ਚਰਨ ਧੁਵੀਜੈ।
ਰਾਮਾ ਮੈਂ ਸਾਧੂ ਚਰਨ ਧੁਵੀਜੈ। ਕਿਲ ਬਿਖ ਦਹਨ ਹੋਹ ਖਿਨ ਅੰਤਰ।
ਕਿਲ ਵਿਖ ਦਹਿਨ ਹੋਹਿ ਖਿਨ ਅੰਤਰ।
ਮੇਰੇ ਠਾਕੁਰ ਕਿਰਪਾ ਕੀਜੈ। ਰਹਾਉ। ਮੰਗਤ ਜਨ ਦੀਨ ਖਰੇ ਦਰ ਠਾਢੇ।
ਦੀਨ ਪਦ ਤੇ ਠਮਕ ਲਾਉਣੀ ਹੈ। ਮੰਗਤ ਜਨ ਦੀਨ ਖਰੇ ਦਰ ਠਾਢੇ, ਇੱਥੇ ਵਿਸਰਾਮ।
ਅਤ ਤਰਸਨ ਕਉ ਦਾਨ ਦੀਜੈ। ਤਰਾਹਿ ਤਰਾਹਿ ਸਰਨ ਪ੍ਰਭ ਆਏ। ਮੋ ਕਉ ਗੁਰਮਤਿ ਨਾਮ ਦ੍ਰਿੜੀਜੈ। ਕਾਮ ਕ੍ਰੋਧ ਨਗਰ ਮਹਿ ਸਬਲਾ, ਨਿਤ ਉਠ ਉਠ ਜੂਝ ਕਰੀਜੈ। ਅੰਗੀਕਾਰ ਕਰਹੁ ਰਖ ਲੇਵਹੁ, ਗੁਰ ਪੂਰਾ ਕਾਢ ਕਢੀਜੈ। ਅੰਤਰ ਅਗਨ ਸਬਲ ਅਤ ਵਿਖਿਆ।
ਸਬਲ, ਸਬਲ ਨਹੀਂ ਕਹਿਣਾ। ਅੰਤਰ ਅਗਨ ਸਬਲ ਆਤ ਵਿਖਿਆ।
ਅੰਤਰ ਅਗਨ ਸਬਲ ਅਤ ਵਿਖਿਆ। ਹਿਵ ਸੀਤਲ ਸ਼ਬਦ ਗੁਰ ਦੀਜੈ। ਤਨ ਮਨ ਸ਼ਾਂਤ ਹੋਇ ਅਧਕਾਈ, ਰੋਗ ਕਾਟੈ ਸੂਖ ਸਵੀਜੈ। ਜਿਉ ਸੂਰਜ ਕਿਰਨ ਰਵਿਆ ਸਰਬ ਠਾਈ, ਸਭ ਘਟ ਘਟ RAM ਰਵੀਜੈ। ਸਾਧੂ ਸਾਧ ਮਿਲੇ ਰਸ ਪਾਵੈ, ਤਤ ਨਿਜ ਘਰ ਬੈਠਿਆ ਪੀਜੈ। ਜਨ ਕੋ ਪ੍ਰੀਤ ਲੱਗੀ ਗੁਰ ਸੇਤੀ, ਜਿਉ ਚਕਵੀ ਦੇਖ ਸੂਰੀਜੈ। ਨਿਰਖਤ ਨਿਰਖਤ ਰੈਣ ਸਭ ਨਿਰਖੀ, ਮੁਖ ਕਾਢੈ ਅੰਮ੍ਰਿਤ ਪੀਜੈ। ਸਾਕਤ ਸੁਆਨ ਕਹੀਐ ਬਹੁ ਲੋਭੀ, ਬਹੁ ਦੁਰਮਤ ਮੈਲ ਭਰੀਜੈ। ਆਪਨ ਸੁਆਇ ਕਰਹਿ ਬਹੁ ਬਾਤਾ, ਤਿਨਾ ਕਾ ਵਿਸਾਹੁ ਕਿਆ ਕੀਜੈ। ਸਾਧੂ ਸਾਧ ਸਰਣ ਮਿਲ ਸੰਗਤ, ਜਿਤ ਹਰ ਰਸ ਕਾਢ ਕਢੀਜੈ। ਪਰ ਉਪਕਾਰ ਬੋਲਹਿ ਬਹੁ ਗੁਣੀਆ, ਮੁਖ ਸੰਤ ਭਗਤ ਹਰ ਦੀਜੈ। ਤੂੰ ਅਗਮ ਦਇਆਲ ਦਇਆ ਪਤ ਦਾਤਾ, ਸਭ ਦਇਆ ਧਾਰ ਰਖ ਲੀਜੈ। ਸਰਬ ਜੀਅ ਜਗ ਜੀਵਨ ਏਕੋ, ਨਾਨਕ ਪ੍ਰਤਪਾਲ ਕਰੀਜੈ।
ਕਲਿਆਣ ਮਹੱਲਾ ਚੌਥਾ। ਰਾਮਾ ਹਮ ਦਾਸਨ ਦਾਸ ਕਰੀਜੈ, ਜਬ ਲਗ ਸਾਸ ਹੋਏ ਮਨ ਅੰਤਰ, ਸਾਧੂ ਧੂਰ ਪਵੀਜੈ। ਰਹਾਉ। ਸ਼ੰਕਰ ਨਾਰਦ ਸੇਖ ਨਾਗ ਮੁਨ, ਧੂਰ ਸਾਧੂ ਕੀ ਲੋਚੀਜੈ। ਭਵਨ ਭਵਨ ਪਵਿੱਤ ਹੋਹਿ ਸਭ, ਜਹ ਸਾਧੂ ਚਰਨ ਧਰੀਜੈ। ਤਜ ਲਾਜ ਅਹੰਕਾਰ ਸਭ ਤਜੀਐ, ਮਿਲ ਸਾਧੂ ਸੰਗ ਰਖੀ ਰਹੀਜੈ, ਮਿਲ ਸਾਧੂ ਸੰਗ ਰਹੀਜੈ। ਧਰਮ ਰਾਏ ਕੀ ਕਾਮ ਚੁਕਾਵੈ, ਬਿਖ ਡੁੱਬਦਾ ਕਾਢ ਕਢੀਜੈ। ਭਰਮ ਸੂਕੇ ਬਹੁ ਉਬ ਸੁਖ ਕਹੀਐ। ਭਰਮ ਸੂਕੇ ਬਹੁ, ਇੱਥੇ ਠਮਕ, ਉਬ ਸੁਖ ਇਹ ਸੰਬੰਧਕ ਪਾਠ ਹੈ। ਉਬ ਸੁਖ ਕਹੀਐ, ਮਿਲ ਸਾਧੂ ਸੰਗ ਹਰੀਜੈ। ਤਾ ਤੇ ਬਿਲਮ ਪਲ ਢਿਲ ਨਾ ਕੀਜੈ, ਜਾਏ ਸਾਧੂ ਚਰਨ ਲਗੀਜੈ। RAM ਨਾਮ ਕੀਰਤਨ ਰਤਨ ਵਥ, ਹਰ ਸਾਧੂ ਪਾਸ ਰਖੀਜੈ, ਹਰ ਸਾਧੂ ਪਾਸ ਰਖੀਜੈ। ਜੋ ਬਚਨ ਗੁਰ ਸਤ ਸਤ ਕਰ ਮਾਨੈ, ਤਿਸ ਆਗੈ ਕਾਢ ਧਰੀਜੈ। ਸੰਤਹੁ ਸੁਨਹੁ ਸੁਨਹੁ ਜਨ ਭਾਈ, ਗੁਰ ਕਾਢੀ ਬਾਹ ਕੁਕੀਜੈ। ਇਹ ਗੁਰ ਕਾਢੀ ਬਾਹ ਕੁਕੀਜੈ। ਜੇ ਆਤਮ ਕੋ ਸੁਖ ਸੁਖ ਨਿਤ ਲੋੜਹੁ, ਤਾਂ ਸਤਿਗੁਰ ਸਰਨ ਪਵੀਜੈ। ਜੇ ਵੱਡ ਭਾਗ ਹੋਏ ਆਤਮੀਕਾ, ਤਾਂ ਗੁਰਮਤਿ ਨਾਮ ਦ੍ਰਿੜੀਜੈ। ਸਭ ਮਾਇਆ ਮੋਹ ਬਿਖਮ ਜਗ ਤਰੀਐ, ਸਹਜੇ ਹਰ ਰਸ ਪੀਜੈ। ਮਾਇਆ ਮਾਇਆ ਕੇ ਜੋ ਅਧਿਕਾਈ, ਵਿੱਚ ਮਾਇਆ ਪਚੈ ਪਚੀਜੈ। ਅਗਿਆਨ ਅੰਧੇਰ ਮਹਾ ਪੰਥ ਬਿਖੜਾ, ਅਹੰਕਾਰ ਭਾਰ ਲੱਦ ਲੀਜੈ। ਨਾਨਕ RAM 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 RAM, RAM ਰਾਮੈ ਤੇ ਗਤ ਕੀਜੈ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਾਨਕ RAM RAM ਇੱਥੇ ਠਮਕ, RAM RAM ਇੱਥੇ ਵਿਸਰਾਮ ਹੈ। RAM ਰਾਮੈ ਤੇ ਗਤ ਕੀਜੈ। ਸਤਿਗੁਰ ਮਿਲੈ ਤਾ ਨਾਮ ਦ੍ਰਿੜਾਏ, RAM ਨਾਮੈ ਰਲੈ ਮਿਲੀਜੈ। ਛੱਕਾ ਇੱਕ।